ਕੀ ਹਾਲ ਹੈ ਤੁਹਾਡਾ ਵਧੀਆ ਭਾਜੀ ਭਾਜੀ ਮੈਂ ਇੱਕ ਚੀਜ਼ ਪੁੱਛਣੀ ਸੀ ਭਰਾ ਨੂੰ ਹਾਂ ਵੀ ਤੁਸੀਂ ਅੱਜ ਵੀ ਗੱਲ ਕੀਤੀ ਮੈਂ ਤੁਹਾਡੀ ਅੱਜ ਵੀ ਰਿਕਾਰਡਿੰਗ ਸੁਣੀ ਆ ਵੀ ਹਰਮੀਤ ਹੁਣਾ ਦਾ ਪਹਿਲੋ ਸਟਾਈਲ ਇਹੋ ਹੀ ਸੀ ਅਹੀਂ ਭਾਜੀ 150 ਕਿਲੇ ਦੇ ਮਾਲਕ ਆ ਤੇ ਮੈਂ ਹਰਬੀਰ ਸਿੰਘ ਪਰ ਪਹਿਲੋ ਪਹਿਲਾਂ ਪਹਿਲਾਂ ਨਹੀਂ ਰੋਕ ਇੱਕ ਮਿੰਟ ਪਹਿਲੋ ਭਾਜੀ ਇੱਕ ਮਿੰਟ ਮੇਰੀ ਛੋਟੀ ਦੇ ਵੱਡੇ ਭਰਾ ਨੂੰ ਹਾਂਜੀ ਪਹਿਲਾਂ ਮੇਰੀ ਗੱਲ ਸੁਣ ਪਹਿਲਾਂ ਮੇਰੀ ਹਾਂਜੀ ਜੋ ਮੇਰੇ ਨਾਲ ਧੱਕਾ ਕੀਤਾ ਸਰਕਾਰ ਹੈ ਤੁਸੀਂ ਕਿੱਥੇ ਸੀ ਉਦੋਂ ਭਾਜੀ ਤੁਹਾਡੇ ਨਾਲ ਤੁਰੇ ਹਨਾ ਉਹ ਨਹੀਂ ਨਹੀਂ ਤੁਹਾਡੇ ਨਾਲ ਤੁਹਾਡੇ ਨਾਲ ਤੁਰੇ ਸਨ ਨਾ ਸੁਣੋ ਮੇਰੀ ਗੱਲ ਮੇਰੇ ਨਾਲ ਨਹੀਂ ਚੱਲ ਹੈਗੀ ਪਹਿਲਾਂ ਪਹਿਲਾਂ ਮੇਰੀ ਗੱਲ ਦਾ ਜਵਾਬ ਦੇ ਹਾਂਜੀ ਜਦੋਂ ਮੈਂ ਜਦੋਂ ਮੈਨੂੰ ਝੂਠੇ ਕੇਸ ਵਿੱਚ 9 ਸਾਲ ਪੁਰਾਣੇ ਕੇਸ ਵਿੱਚ ਇਸ ਬੰਦੇ ਨੂੰ ਤੁਸੀਂ ਉਦੋਂ ਨਹੀਂ ਬੋਲੇ ਕੋਈ ਵੀ ਭਾਜੀ ਸਾਡਾ ਨਾਂ ਰਾਈਟ ਆ ਤੁਹਾਡਾ ਕੀ ਅਧਿਕਾਰ ਹੈ ਮੈਨੂੰ ਪੁੱਛਣ ਦਾ ਨਹੀਂ ਨਹੀਂ ਤੁਸੀਂ ਤੁਸੀਂ ਆਨੇ ਹੋ ਨਾ ਵੀ ਤੁਸੀਂ ਕਿਹੜੇ ਰਾਜ ਦੇ ਖਾਨਦਾਨ ਚੋਂ ਮੈਂ ਮੈਂ ਪੜਨ ਗੱਡੀਆਂ ਤੇ ਗਿਆ ਸਾਡੇ ਕੋਲ ਸਾਡੇ ਜੰਮਣ ਤੋਂ ਪਹਿਲਾਂ ਦਾ ਸਾਰਾ ਕੁਝ ਤੁਸੀਂ ਸਾਡਾ ਸਟਾਈਲ ਕੀ ਦੱਸੋਗੇ ਕਾਲ ਸੁਣ ਤੂੰ ਮੈਨੂੰ ਫੋਨ ਕਿਉਂ ਕਰ ਰਹਾ ਹੈਂ ਨਹੀਂ ਨਹੀਂ ਮੈਂ ਤੁਹਾਨੂੰ ਤਾਂ ਫੋਨ ਕਰ ਰਹਾ ਮੈਂ ਤੁਸੀਂ ਕਿਹੜੇ ਰਾਜੇ ਦੇ ਖਾਨਦਾਨ ਤੋਂ ਸਾਨੂੰ ਕਿਤੇ ਨੰਗ ਨੰਗ ਵੇਖਿਆ ਤੁਸੀਂ ਤੂੰ ਤੂੰ ਮੇਰੇ ਨਾਲ ਲੜਨਾ ਹੈਂ ਬਸ ਨਹੀਂ ਨਹੀਂ ਰਲਦੀ ਤੁਹਾਨੂੰ ਮੈਂ ਪੁੱਛਦਾ ਤੁਸੀਂ ਆਖਿਆ ਨਾ ਪਠਾਨ ਮਾਜਰੇ ਹੋਂ ਦਾ ਸਟਾਈਲ ਸੀ ਮੇਰੇ ਘਰੇ ਤੁਸੀਂ ਜਾ ਕੇ ਆਏ ਹੋ ਮੇਰਾ ਘਰੇ ਮੇਰਾ ਘਰ ਵੇਖਿਆ ਹੈ ਨਾ ਤੁਸੀਂ ਜਦੋਂ ਲੋਕਾਂ ਦਾ ਘਰ ਨਹੀਂ ਸੀ ਉਦੋਂ ਐਡਾ ਵੀ ਰਜਵਾੜਾ ਨਹੀਂਗਾ ਮੈਂ ਤੁਹਾਡੇ ਤੁਹਾਡੇ ਨਾਲੋਂ ਜ਼ਿਆਦਾ ਰਜਵਾੜਾ ਹਾਂ ਤੁਹਾਡੇ ਨਾਲੋਂ ਜ਼ਿਆਦਾ ਰਜਵਾੜਾ ਹਾਂ